ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਆਪਾਂ ਦੋ ਟਰੈਕਟਰਾਂ ਦੀ ਗੱਲ ਕਰਾਂਗੇ। ਬਹੁਤ ਹੀ ਚੰਗੀ ਕੰਡੀਸ਼ਨ ਦੇ ਟਰੈਕਟਰ ਹੈ। ਆਓ ਆਪਾਂ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਆਪਣੇ ਚੈਨਲ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰਨ। ਸਭ ਤੋਂ ਪਹਿਲਾਂ ਟਰੈਕਟਰ ਹੈ ਜੀ ਫਾਰਮ ਪੰਤਾਲੀ। ਇਹ ਫਾਰਮ ਪੰਤਾਲੀ ਹੈ ਜੀ, ਸਿੰਗਲ ਕਲੱਚ ਹੈ, ਹਰਿਆਣਾ ਨੰਬਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਆਹ ਸਟਿੱਕਰ ਵਗੈਰਾ ਸਾਰੇ ਓਰੀਜਨਲ ਹੈ। ਆ ਮੋਹਰ ਨੜਿਨਵੇਂ 'ਚ ਹੀ ਆਈ ਹੈ, ਇਹ ਦੁਬਾਰੇ ਨਹੀਂ ਆਉਂਦੀ। ਟਰੈਕਟਰ ਸਾਰਾ ਓਰੀਜਨਲ ਹੈ ਜੀ, ਹਰਿਆਣਾ ਨੰਬਰ ਹੈ ਜੀ, ਸਿੰਗਲ ਕਲੱਚ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਮਗਰਾੜ ਇਹਦੇ ਉੱਚੇ ਮਾਡਲ ਵਾਲੇ ਕਲਾਸਿਕ ਵਾਲੇ ਲੱਗੇ ਹੋਏ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਮੂਹਰਲੇ ਟਾਇਰ ਐਮ ਆਰ ਐਫ ਦੇ ਪੰਜਾਹ ਪਚਵੰਜਾ ਪੈਸੇ ਨੇ, ਪਿਛਲੇ ਟਾਇਰ ਪੰਤਾਲੀ ਪੈਸੇ ਨੇ। ਮਗਰਾੜ ਤੁਹਾਨੂੰ ਦਿਖਾ ਦਿੰਨੇ ਆ। ਮਗਰਾੜ ਉੱਚੇ ਮਾਡਲ ਵਾਲੇ ਸੱਠ ਦੇ ਲੱਗੇ ਹੋਏ ਨੇ, ਆ ਇੰਡੀਕੇਟਰ ਉਹ ਵੀ ਲੱਗੇ ਹੋਏ ਨੇ। ਬਾਕੀ ਟਰੈਕਟਰ ਸੁੱਕਾ ਟਰੈਕਟਰ ਹੈ, ਵਧੀਆ। ਪਿੱਛੋਂ ਤੁਹਾਨੂੰ ਚੈੱਕ ਕਰਾ ਦਿੰਨੇ ਆ। ਵਧੀਆ ਕਿੱਲੀਆਂ ਵਾਲੀ ਹੁੱਕ ਲੱਗੀ ਹੈ, ਲਿੰਕਾਂ ਲੁੰਕਾਂ ਨੂੰ ਸਪੋਰਟਾਂ ਲੱਗੀਆਂ। ਮਗਰਾੜ ਤੁਸੀਂ ਪਿੱਛੋਂ ਚੈੱਕ ਕਰ ਸਕਦੇ ਹੋ। ਹਰਿਆਣਾ ਨੰਬਰ ਹੈ। ਟਾਇਰਾਂ ਦੀ, ਪਿਛਲੇ ਟਾਇਰ B K T ਦੇ ਹੈ। ਚੱਲਣ ਚਲਾਈ ਚ ਟਰੈਕਟਰ ਪੂਰਾ ਵਧੀਆ ਹੈ, ਇੰਜਨ ਗੇਅਰ ਦਾ ਓਕੇ ਹੈ, ਕੋਈ ਵਾਹ ਕੇ ਤਸੱਲੀ ਕਰਕੇ ਲਿਜਾ ਸਕਦਾ, ਠੀਕ ਹੈ ਜੀ। ਨੰਬਰ ਹਰਿਆਣਾ। ਇਹਦਾ ਹੀ ਰੇਟ ਹੈ ਜੀ ਡੇਢ ਲੱਖ ਰੁਪਏ। ਮੌਕੇ ਤੇ ਕੋਈ ਮਾਣ ਤਾਣ ਹੋ ਜਾਊਗਾ। ਇਹਦੀ ਡਿਮਾਂਡ ਡੇਢ ਲੱਖ ਰੁਪਏ ਜੀ। ਅੱਗੇ ਆਪਣੇ ਕੋਲ ਹੈਗਾ ਜੀ ਫਾਰਮਟ੍ਰੈਕ ਸੱਠ, ਦੋ ਹਜ਼ਾਰ ਬਾਰਾਂ ਮਾਡਲ ਹੈ, ਪੰਜਾਬ ਨੰਬਰ ਹੈ। ਮੂਹਰਲੇ ਟਾਇਰ ਟਰੈਕਟਰ ਦੇ ਨਵੇਂ ਹੈ। ਆਹ ਉੱਤੇ ਮਾਰਕਾ ਲੱਗਿਆ ਹੋਇਆ ਸੀਏਟ ਦੇ, ਸੀਏਟ ਦੇ ਟਾਇਰ ਨੇ। ਟਰੈਕਟਰ ਬਹੁਤ ਚੰਗਾ ਹੈ। ਟਰੈਕਟਰ ਦਾ ਜੇ ਕਲੱਚ ਵਾਲਾ ਜੋੜ ਨਹੀਂ ਖੁੱਲਿਆ। ਪਿਛਲੇ ਟਾਇਰ ਟਰੈਕਟਰ ਦੇ ਨਾਲ ਦੇ ਆ ਸੱਤਰ ਪਝੱਤਰ ਪੈਸੇ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ। ਟਰੈਕਟਰ ਚੱਲਣ ਚਾਲ ਚ ਬਹੁਤ ਚੰਗਾ ਹੈ, ਸਾਫ ਸੁਥਰਾ ਟਰੈਕਟਰ ਹੈ। ਆ ਵੇਖੋ, ਇਹਦੇ ਕਲੱਚ ਵਾਲੇ ਨਟ ਹਜੇ ਖੁੱਲੇ ਨਹੀਂ, ਠੀਕ ਹੈ। ਆਹ ਪੰਪ ਪੰਪ ਤੇ ਰੰਗ ਬਹੁਤ ਪਿਆ। ਤੁਹਾਨੂੰ ਟਾਇਰਾਂ ਦਾ ਮਾਰਕਾ ਵੀ ਚੈੱਕ ਕਰਾ ਦਿੰਨੇ ਆ। ਮਗਰਲੇ ਟਾਇਰਾਂ ਦਾ, ਟਾਇਰ ਨਾਲ ਦੇ ਨੇ, ਠੀਕ ਹੈ। ਆ ਵੇਖੋ, ਦੋ ਹਜ਼ਾਰ ਬਾਰਾਂ ਦਾ ਮਾਰਕਾ ਲੱਗਿਆ ਹੋਇਆ ਟਾਇਰਾਂ ਤੇ, ਟਾਇਰ ਨਾਲ ਦੇ ਨੇ। ਟਰੈਕਟਰ ਵੀ ਬਾਰਾਂ ਮਾਡਲ ਹੈ, ਟਾਇਰ ਵੀ ਬਾਰਾਂ ਮਾਡਲ ਨੇ। ਕਲੱਚ ਵਾਲਾ ਜੋੜ ਟਰੈਕਟਰ ਦਾ ਖੁੱਲਿਆ ਨਹੀਂ। ਨੰਬਰ ਪੰਜਾਬ ਆ, ਪਹਿਲੀ ਪਾਰਟੀ ਆ। ਮੂਹਰੇ ਸੰਗਲੀਆਂ ਸੁੰਗਲੀਆਂ, ਫਾਈਬਰ ਵਾਲੀ ਛਤਰੀ ਲੱਗੀ ਹੋਈ ਹੈ ਤੇ ਇਹਦੀ ਡਿਮਾਂਡ ਰੇਟ ਹੈਗੀ ਹੈ ਜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਬਾਕੀ ਹੋਰ ਵੀ ਆਪਣੇ ਕੋਲ ਕਾਫੀ ਟਰੈਕਟਰ ਹੈ, ਜੇ ਕਿਸੇ ਨੇ ਲੈਣਾ ਹੋਵੇ ਜਾਂ ਕੋਈ ਵਿੱਚ ਕਟਾਉਣਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ, ਜਾਂ ਕੋਈ ਹੋਰ ਟਰੈਕਟਰ ਦੀ ਕਿਸੇ ਤਰ੍ਹਾਂ ਦੀ ਵੀਡੀਓ ਜਾਂ ਕੋਈ ਜਾਣਕਾਰੀ ਚਾਹੀਦੀ ਹੈ ਤਾਂ ਆਪਣੇ ਨਾਲ ਸੰਪਰਕ ਕਰਨ। ਆਪਣਾ ਏਰੀਆ ਹੈਗਾ ਬਠਿੰਡਾ। ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਚੁਰੰਜਾ ਦੋ ਜ਼ੀਰੋ ਚਾਰ ਨੌਂ ਨੌਂ। ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਨੌਂ ਨੌਂ ਆਪਣਾ ਮੋਬਾਈਲ ਨੰਬਰ ਹੈ। ਏਰੀਆ ਆਪਣਾ ਬਠਿੰਡਾ ਹੈ। ਧੰਨਵਾਦ ਦੋਸਤੋ।